ਆਏ ਦਿਨਾਂ ਦੇ ਵਿੱਚ ਸੁਖਪਾਲ ਖਹਿਰਾ ਤੇ ਭਗਵੰਤ ਮਾਨ ਦੋਵਾਂ ਦੀ ਪੂਰਨ ਤੌਰ ਤੇ ਖੜਕੀ ਹੋਈ ਨਜ਼ਰ ਆਉਂਦੀ ਹੈ, ਇੱਕ ਦੂਜੇ ਦੇ ਪੇਚ ਵੀ ਫਸੇ ਹੋਏ ਨਜ਼ਰ ਆਉਂਦੇ ਨੇ। ਤੇ ਹੁਣ ਸੁਖਪਾਲ ਖਹਿਰਾ ਦਾ ਭਗਵੰਤ ਮਾਨ ਨੂੰ ਲੈ ਕੇ ਇੱਕ ਵੱਡਾ ਪਰਦਾਫਾਸ਼ ਕੀਤਾ ਗਿਆ ਹੈ ਤੇ ਦੱਸ ਦਈਏ ਕਿ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਫਸੇ ਕੇਜਰੀਵਾਲ ਦੇ ਵੱਲੋਂ ਹੁਣ ਈਡੀ ਨੂੰ ਝੂਠਾ ਕਰਾਰ ਦਿੱਤਾ ਜਾਂਦਾ ਹੈ ਤੇ ਜਦੋਂ ਮੇਰੀ ਗ੍ਰਿਫਤਾਰੀ ਹੋਈ ਸੀ ਐਨਡੀਪੀਐਸ ਮਾਮਲੇ 'ਚ, ਤਾਂ ਭਗਵੰਤ ਮਾਨ ਦੇ ਵੱਲੋਂ ਜਿਹੜਾ ਕਿ ਜਾਣਬੁੱਝ ਕੇ ਮੈਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇੱਕ ਵਾਰ ਫਿਰ ਤੋਂ ਐਨਡੀਪੀਐਸ ਮਾਮਲਾ ਜਿਹੜਾ ਕਿ ਸੁਖਪਾਲ ਖਹਿਰਾ ਲੈ ਕੇ ਹਾਜ਼ਰ ਹੋਏ ਨੇ ਤੇ ਉੱਥੇ ਹੀ ਜਿਹੜਾ ਕਿ ਇਹ ਪੂਰਨ ਤੌਰ ਤੇ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਤੇ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਮੁੱਦੇ ਨੇ ਭਗਵੰਤ ਮਾਨ ਦੇ ਵੱਲੋਂ ਹਜੇ ਤੱਕ ਜਿਹੜੇ ਕਿ ਚੱਕੇ ਨਹੀਂ ਗਏ। ਤੇ ਉੱਥੇ ਹੀ ਬਹਿਬਲ ਗੋਲੀਕਾਂਡ ਮਾਮਲੇ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬੇਅਦਬੀ ਹੋਈ ਹੈ ਤਾਂ ਉਸ ਨੂੰ ਭਗਵੰਤ ਮਾਨ ਮੰਨਦੇ ਹੀ ਨਹੀਂ ਕਿ ਗੁਰੂ ਘਰ ਦੀ ਜਿਹੜੀ ਬੇਅਦਬੀ ਹੋਈ ਹੈ ਉਸ ਦੇ ਵਿੱਚ ਇਨਸਾਫ ਦਿਵਾਵਾਂ। ਤੇ ਜਿਸ ਦੇ ਦੌਰਾਨ ਸੁਖਪਾਲ ਖਹਿਰਾ ਦੇ ਵੱਲੋਂ ਕਈ ਮੁੱਦਿਆਂ ਨੂੰ ਲੈ ਕੇ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲਾਂ ਦੇ ਵਿੱਚ ਘੇਰਿਆ ਗਿਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਪਾਲ ਖਹਿਰਾ ਦਾ ਹੋਰ ਕੀ ਕਹਿਣਾ।
ਤੁਹਾਨੂੰ ਸਭ ਨੂੰ ਪਤਾ ਵਾ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਇਹਨਾਂ ਦਾ ਜਿੰਨਾ ਲਾਣਾ ਹੈ ਆਮ ਆਦਮੀ ਪਾਰਟੀ ਦਾ, ਇਹ ਰੋਜ਼ ਈਡੀ ਨੂੰ ਗਾਲਾਂ ਕੱਢਦੇ ਨੇ ਕਿ मोदी ने हमारे खिलाफ ईडी को बदलाखोरी के लिए इस्तेमाल किया है, ईडी ने हमारे लोगों के खिलाफ झूठा पर्चा दर्ज किया है, ईडी ने मनीष सिसोदिया को गलत गिरफ्तार किया है, ईडी ने सत्येंद्र जैन को गलत गिरफ्तार किया है, ईडी ने मेरे को गलत गिरफ्तार किया। ਹਾਲਾਂਕਿ ਇਹਨਾਂ ਦੀਆਂ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਰੱਦ ਨੇ, ਪਰ ਈਡੀ ਨੂੰ ਭੰਡਣ ਵਾਲੇ ਜਿਸ ਜਿਸ ਦਿਨ ਮੇਰਾ ਕੇਸ ਆਉਂਦਾ ਐਨਡੀਪੀਐਸ ਦਾ ਫਾਜ਼ਿਲਕਾ ਦੀ ਅਦਾਲਤ ਵਿੱਚ, ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਇਸੇ ਹੀ ਕੇਜਰੀਵਾਲ ਨੇ ਪ੍ਰੈਸ਼ਰ ਪਾ ਕੇ, ਇਸੇ ਹੀ ਭਗਵੰਤ ਮਾਨ ਦੀ ਪੁਲਿਸ ਤੰਤਰ ਵਰਤ ਕੇ ਨਾ ਸਿਰਫ ਮੈਨੂੰ 4 ਮਹੀਨੇ ਗ੍ਰਿਫਤਾਰ ਕਰਕੇ ਰੱਖਿਆ, ਇੱਕ ਹੋਰ ਝੂਠਾ ਕੇਸ ਪਾਇਆ ਜਦੋਂ ਮੇਰੀ ਬੇਲ ਹੋ ਰਹੀ ਸੀ, ਪਰ ਚਲਾਨ ਵੀ ਇੱਕ ਹਫ਼ਤੇ 'ਚ ਪੇਸ਼ ਕਰਤਾ। ਬਿਕਰਮ ਮਜੀਠੀਆ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂਗਾ। ਡਾਕਟਰ ਵਿਜੇ ਸਿੰਗਲਾ ਜਿਹੜਾ ਕਹਿੰਦੇ ਅਸੀਂ ਕੱਢਿਆ ਇੱਕ ਮੰਤਰੀ, ਆਪਣਾ ਹੀ ਮੰਤਰੀ ਕੱਢਿਆ ਸੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਿੱਚ, ਡਾਕਟਰ ਵਿਜੇ ਸਿੰਗਲਾ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ। ਖਹਿਰੇ ਦਾ ਚਲਾਨ ਇੱਕ ਹਫ਼ਤੇ ਦੇ ਵਿੱਚ ਪੇਸ਼ ਕਰਕੇ ਔਰ ਇਹ ਭੱਜੇ ਫਿਰਦੇ ਨੇ। ਔਰ ਉਸ ਚਲਾਨ ਵਿੱਚ ਆ ਇੱਕ ਅੱਛੀ ਤਰ੍ਹਾਂ ਤੁਸੀਂ ਇੱਕ ਵਾਰੀ ਸਕੈਨ ਕਰ ਲਓ, ਇਹ ਈਡੀ ਦੇ ਸਟੇਟਮੈਂਟ ਨੂੰ ਇਸਤੇਮਾਲ ਮੇਰੇ ਖਿਲਾਫ ਕੀਤਾ ਜਾ ਰਿਹਾ। ਆ ਸੈਕੰਡ ਪੈਰਾ ਵਿੱਚ ਤੁਸੀਂ ਦੇਖੋਗੇ ਜਿਹੜਾ ਈਡੀ ਦਾ ਇਨਵੈਸਟੀਗੇਟਿੰਗ ਆਫੀਸਰ ਆ ਮੇਰੇ ਖਿਲਾਫ, ਰਾਜਾ ਰਾਮ ਮੀਨਾ, ਅਸਿਸਟੈਂਟ ਡਾਇਰੈਕਟਰ ਈਡੀ, ਨਵੀਂ ਦਿੱਲੀ। ਮੈਂ ਤੁਹਾਨੂੰ ਪੜ੍ਹ ਕੇ ਇੱਕ ਪੈਰਾ ਦਿਖਾ ਦਿੰਦਾ। ਦੇਖੋ ਕਿੱਡੇ ਦੋਗਲੇ ਬੰਦੇ ਨੇ, ਆਪਣੇ ਖਿਲਾਫ ਈਡੀ ਨੂੰ ਝੂਠਾ ਕਰਾਰ ਦਿੰਦੇ ਨੇ, ਖਹਿਰੇ ਖਿਲਾਫ ਈਡੀ ਦਾ ਇਸਤੇਮਾਲ 161 ਦੇ ਬਿਆਨ ਦਰਜ ਕਰਾਏ ਨੇ ਅਦਾਲਤ ਵਿੱਚ ਆਈਓ ਰਾਜਾ ਰਾਮ ਮੀਨਾ ਦੇ। ਆ ਸੁਣੋ ਕੀ ਕਹਿੰਦੇ ਨੇ। ਦੌਰਾਨ ਤਫਤੀਸ਼ ਮਿਤੀ 6/10/2023 ਨੂੰ ਸਿੱਟ ਮੈਂਬਰ ਸ਼੍ਰੀ ਮਨਜੀਤ ਸਿੰਘ ਪੀਪੀਐਸ ਕਪਤਾਨ ਪੁਲਿਸ ਫਾਜ਼ਿਲਕਾ ਵੱਲੋਂ ਸ਼੍ਰੀ ਰਾਜਾ ਰਾਮ ਮੀਨਾ, ਅਸਿਸਟੈਂਟ ਡਾਇਰੈਕਟਰ, ਦਫ਼ਤਰ ਐਨਫੋਰਸਮੈਂਟ ਡਾਇਰੈਕਟੋਰੇਟ, ਪਰਿਵਰਤਨ ਭਵਨ, ਡਾਕਟਰ APJ Abdul Kalam road, ਨਵੀਂ ਦਿੱਲੀ ਦਾ ਬਿਆਨ ਧਾਰਾ 161 ਤਹਿਤ ਲਿਖਿਆ ਗਿਆ, ਜਿਸ ਨੇ ਆਪਣੇ ਬਿਆਨ ਵਿੱਚ ਲਿਖਵਾਇਆ ਸੀ ਕਿ ਉਹ ਉਸ ਵੇਲੇ 2021 ਵਿੱਚ ਮਨੀ ਲਾਂਡਰਿੰਗ ਐਕਟ ਦੇ ਤਹਿਤ ਕੇਸ ਨੰਬਰ ECIR 02/STF-2021 ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਇਸ ਕੇਸ ਦੇ ਸਬੰਧ ਵਿੱਚ ਉਸਨੇ ਆਪਣਾ ਆਰਜੀ ਦਫ਼ਤਰ ਚੰਡੀਗੜ੍ਹ ਵਿਖੇ ਬਣਾਇਆ ਹੋਇਆ ਸੀ। ਇਸ ਰਾਜਾ ਰਾਮ ਮੀਨਾ ਦਾ ਸਟੇਟਮੈਂਟ, ਉਹ ਮੇਰੇ ਖਿਲਾਫ 161 ਦੇ ਬਿਆਨ ਅਦਾਲਤ ਵਿੱਚ ਦਰਜ ਕਰਕੇ ਚਲਾਨ ਦੇ ਵਿੱਚ ਈਡੀ ਦਾ ਸਾਰਾ ਜਿਹੜਾ ਮਨੀ ਲਾਂਡਰਿੰਗ ਪੀਐਮਐਲਏ ਦਾ ਕੇਸ ਜਿਹੜਾ ਅਲੱਗ ਬਣਾਇਆ, ਜਦੋਂ 2021 ਚ ਮੈਨੂੰ ਅਰੈਸਟ ਕੀਤਾ, ਉਹਦਾ ਸਾਰਾ ਵੇਰਵਾ ਮੇਰੇ ਚਲਾਨ ਫਾਜ਼ਿਲਕਾ ਦਾ, ਜਿਹੜਾ ਹੁਣ ਮੈਨੂੰ ਐਨਡੀਪੀਐਸ ਕੇਸ ਵਿੱਚ ਗ੍ਰਿਫਤਾਰ ਕੀਤਾ। ਦੋਸਤੋ, ਇਹਦਾ ਮਤਲਬ ਕੀ ਹੋਇਆ? ਜਾਂ ਤਾਂ ਕੇਜਰੀਵਾਲ ਝੂਠਾ ਵਾ ਤੇ ਜਾਂ ਫਿਰ ਈਡੀ ਝੂਠੀ ਆ। ਦੋ ਗੱਲਾਂ ਤਾਂ ਹੋ ਨਹੀਂ ਸਕਦੀਆਂ, ਕਿਉਂਕਿ ਜਿਹੜੀ ਈਡੀ ਨੇ ਸ਼ਰਾਬ ਘੁਟਾਲਾ ਇਨਵੈਸਟੀਗੇਟ ਕੀਤਾ, ਉਹਦੇ ਵਿੱਚ ਤਾਂ ਅਰਵਿੰਦ ਕੇਜਰੀਵਾਲ ਦੀ ਹਾਈ ਕੋਰਟ ਨੇ ਪਟੀਸ਼ਨ ਡਿਸਮਿਸ ਕੀਤੀ, ਹਾਲਾਂਕਿ ਉਹ ਇੰਟਰਮ ਬੇਲ ਤੇ ਨੇ 1 ਜੂਨ ਤੱਕ। ਈਡੀ ਨੇ ਉਸ ਦੀ ਇੰਟਰਮ ਬੇਲ ਰਿਜੈਕਟ ਕਰਦਿਆਂ, ਸੌਰੀ, ਪਟੀਸ਼ਨ ਰਿਜੈਕਟ ਕਰਦਿਆਂ ਇਹ ਕਿਹਾ that you are the kingpin of this entire liquor scam, ਕਿਉਂਕਿ ਕੇ ਕਵਿਤਾ ਨੇ, ਬੀਆਰਐਸ ਦੀ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਡਾਟਰ ਹੈ, ਜਾਂ ਕੋਈ ਸਾਊਥ ਇੰਡੀਆ ਦੇ ਲੋਕ ਸਭਾ, ਕਿੰਨਿਆਂ ਦੇ ਬਿਆਨ ਦਰਜ ਨੇ ਕਿ ਅਸੀਂ ਇਹ ਸਾਰੇ ਸ਼ਰਾਬ ਘੁਟਾਲੇ ਦਾ ਬੈਨੀਫੀਸ਼ਰੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਹੈ ਅਤੇ ਇਹਨਾਂ ਦੇ ਸਾਥੀ ਨੇ, ਤੇ ਫਿਰ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਿਹਾ ਔਰ ਈਡੀ ਨੂੰ ਨਿਤ ਦਿਨ ਸਟੇਜਾਂ ਤੋਂ, ਰਾਮਲੀਲਾ ਗਰਾਊਂਡ ਤੋਂ, ਅਖਬਾਰਾਂ ਵਿੱਚ, ਪੰਜਾਬ ਦੇ ਟੈਲੀਵਿਜ਼ਨ ਤੇ, ਦਿੱਲੀ ਟੈਲੀਵਿਜ਼ਨ ਤੇ ਕਿ ਈਡੀ ਨੇ हमारे लोगों के ऊपर झूठी कार्रवाई की। ਕੇਜਰੀਵਾਲ ਸਾਹਿਬ, ਇੱਕ ਵਾਰ ਅੱਖ 'ਚ ਅੱਖ ਪਾ ਕੇ ਦੱਸਿਓ ਮੈਨੂੰ, ਭਗਵੰਤ ਮਾਨ, ਅਗਰ ਈਡੀ ਨੇ ਤੁਹਾਡੇ ਖਿਲਾਫ ਗਲਤ ਕਾਰਵਾਈ ਕੀਤੀ ਆ ਤੇ ਫਿਰ ਤੁਸੀਂ, ਇਹਦਾ ਮਤਲਬ ਤੁਸੀਂ ਈਡੀ ਨੂੰ ਝੂਠਾ ਕਰਾਰ ਦਿੰਦੇ ਹੋ ਕਿ ਈਡੀ ਦੀ ਕੋਈ ਭਰੋਸੇਯੋਗਤਾ ਨਹੀਂ ਗੀ, ਈਡੀ ਸਿਰਫ ਬਦਲਾਖੋਰੀ ਦੀ ਕਾਰਵਾਈ ਕਰ ਰਹੀ, ਤੇ ਫਿਰ ਮੇਰੇ ਖਿਲਾਫ ਮੇਰੇ ਐਨਡੀਪੀਐਸ ਦੇ ਕੇਸ ਵਿੱਚ ਫਾਜ਼ਿਲਕਾ ਤੁਸੀਂ ਈਡੀ ਨੂੰ ਕਿਉਂ ਰਿਲਾਈ ਕਰ ਰਹੇ ਹੋ ਉਹਦੀ ਸਟੇਟਮੈਂਟ ਤੇ? ਇਹ ਤਾਂ ਹਲੇ ਸਿਰਫ ਇੱਕ ਹਿੱਸਾ ਤੁਹਾਨੂੰ ਦਿਖਾਇਆ। ਪੂਰੇ ਚਲਾਨ ਵਿੱਚ ਜਿਹੜਾ ਈਡੀ ਨੇ ਮੇਰਾ ਪੀਐਮਐਲਏ ਦਾ ਇਨਵੈਸਟੀਗੇਟ ਕੇਸ ਕੀਤਾ, ਇਹ ਇੱਕੋ ਹੀ ਕੇਸ ਸੀਗਾ ਔਰ ਉਹ ਸਾਰੀ ਨੂੰ ਮੇਰੇ ਚਾਰਜ ਸ਼ੀਟ ਦਾ, ਚਲਾਨ ਦਾ ਹਿੱਸਾ ਬਣਾ ਕੇ ਇਹਨਾਂ ਲੋਕਾਂ ਨੇ ਈਡੀ ਦਾ, ਐਦਾਂ ਦੇ ਡੁਪਲੀਕੇਟ ਬੰਦੇ, ਦੋਗਲੇ ਬੰਦੇ, ਦਿੱਲੀ ਵਿੱਚ ਈਡੀ ਗਲਤ, ਚੰਡੀਗੜ੍ਹ 'ਚ ਖਹਿਰੇ ਦੇ ਖਿਲਾਫ ਈਡੀ ਕਰੈਕਟ। ਇੱਥੋਂ ਸਾਬਤ ਹੋ ਗਿਆ ਵਾ ਕਿ ਈਡੀ ਨੇ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ, ਉਹ 100% ਦੀ ਕਰੈਕਟ ਆ। ਇਹ ਘੁਟਾਲੇਬਾਜ਼ ਨੇ ਔਰ ਇਹਨਾਂ ਨੇ ਠੱਗੀ ਮਾਰੀ ਆ। ਅਗਰ ਕਿਤੇ ਸੀਬੀਆਈ ਦੀ ਤੇ ਈਡੀ ਦੀ ਜਾਂਚ ਸ਼ਰਾਬ ਘੁਟਾਲੇ ਦੇ ਵਿੱਚ ਇੱਥੇ ਪੰਜਾਬ ਦੀ ਵੀ ਹੋਵੇ, ਇਹਨਾਂ ਦਾ ਹਸ਼ਰ ਇਹੀ ਹੋਵੇਗਾ। ਦੂਸਰਾ ਨੁਕਤਾ ਜਿਹੜਾ, ਕੇਜਰੀਵਾਲ ਇਹ ਇੱਕ ਔਰਤ ਦੀ ਆਪਣੀ ਹੀ ਬਣਾਈ ਹੋਈ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੀਵਾਲ, ਜਿਹਨੂੰ ਇਹ ਬੜਾ ਆਪਣੇ ਨਜ਼ਦੀਕੀ ਸਮਝਦਾ, ਇਹਦੇ ਸਰਕਾਰੀ ਘਰ ਦੇ ਉੱਤੇ ਵਿੱਚ ਜਾ ਕੇ ਇਹਦਾ ਕੋਈ ਪੀਏ ਹੈਗਾ ਵੈਭਵ, I don't know his full name, ਕੋਈ ਵੈਭਵ ਗੁਪਤਾ ਕਿ ਕੌਣ ਆ, ਇਸ ਬੰਦਿਆਂ ਨੇ ਉਹਨੂੰ ਕੁੱਟਿਆ ਅੰਦਰ, ਧੱਕੇ ਮਾਰੇ, ਚਪੇੜਾਂ ਮਾਰੀਆਂ। ਉਹ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਉਹ ਕਿਹਨਾਂ ਲੋਕਾਂ ਦੇ ਮਗਰ ਲੱਗੇ ਹੋਏ ਹੋ ਤੁਸੀਂ? ਅੰਨ੍ਹੇ ਭਗਤ ਮਤ ਬਣੋ, ਇਹਨਾਂ ਦਾ ਕਿਰਦਾਰ ਦੇਖੋ, ਇਹ ਕੀ ਕਰਦੇ ਨੇ, ਕਹਿੰਦੇ ਕੀ, ਕਰਦੇ ਕੀ। ਇਸੇ ਵੈਭਵ ਗੁਪਤਾ ਨੇ ਜੋਗਿੰਦਰ ਯਾਦਵ ਨੂੰ ਵੀ ਧੱਕੇ ਮਾਰੇ, ਇਹਨਾਂ ਨੇ ਪ੍ਰਸ਼ਾਂਤ ਭੂਸ਼ਣ ਨੂੰ ਵੀ ਧੱਕੇ ਮਰਵਾਏ, ਕੁਟਵਾਇਆ। ਇਹ ਸਾਰੇ ਚਾਲਬਾਜ਼, ਚਾਲਸਾਜ਼ ਨੇ ਔਰ ਪੰਜਾਬ ਦੇ ਦੋਖੀ ਨੇ ਔਰ ਔਰਤਾਂ ਦੇ ਦੋਖੀ ਨੇ। ਮੈਂ ਆਪਣੀਆਂ ਸਤਿਕਾਰਯੋਗ ਭੈਣਾਂ ਨੂੰ ਕਹੂੰਗਾ ਕਿ ਜੇ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੀਵਾਲ ਦਿੱਲੀ ਦੇ ਚੀਫ ਮਿਨਿਸਟਰ ਆਫੀਸ਼ੀਅਲ ਰੈਜ਼ੀਡੈਂਸ ਵਿੱਚ ਕੁੱਟੀ ਜਾ ਸਕਦੀ ਹੈ, ਤੁਹਾਡੀ ਇੱਜ਼ਤ ਇਹਨਾਂ ਦੇ ਹੱਥਾਂ ਵਿੱਚ ਕੀ ਮਹਿਫੂਜ਼ ਰਹਿ ਸਕਦੀ ਹੈ? ਔਰ ਤੁਹਾਡੇ ਨਾਲ ਕੋਝਾ ਮਜ਼ਾਕ ਕੀਤਾ 1000 ਰੁਪਇਆ ਔਰਤਾਂ ਨਾਲ। 26 ਮਹੀਨੇ ਹੋ ਗਏ ਭੈਣੋ, 26 ਮਹੀਨਿਆਂ ਦਾ ਤੁਹਾਡਾ ਬਕਾਇਆ 26,000 ਰੁਪਇਆ ਵਾ। ਇਹ ਜਿਹੜਾ ਕਹਿੰਦੇ ਨਾ ਕਿ 5 ਸਾਲ ਰਾਜ ਕਰਨਾ, ਅਸੀਂ ਬਾਅਦ ਚ ਦੇ ਦਿਆਂਗੇ, ਉਹਨਾਂ ਨੂੰ ਕਹੋ ਫਿਰ 26 ਮਹੀਨਿਆਂ ਤੋਂ ਸਟਾਰਟ ਕਰੋ ਸਾਡਾ ਬਕਾਇਆ, ਹਰ ਔਰਤ ਦੇ ਘਰ ਵਿੱਚ 26,000 ਰੁਪਇਆ ਸਾਡੇ ਅਕਾਊਂਟ 'ਚ ਪਾਓਗੇ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਇਮਾਨਦਾਰੀ ਨਾਲ ਆਪਣੀ ਗਾਰੰਟੀਜ਼ ਲਾਗੂ ਕਰ ਰਹੇ। Going back to this case, ਇਸ ਕੇਸ ਵਿੱਚ ਨਾ ਸਿਰਫ ਈਡੀ ਦਾ ਇਸਤੇਮਾਲ ਕੀਤਾ ਕੇਜਰੀਵਾਲ ਪਾਰਟੀ ਨੇ, ਮੇਰੇ ਈਡੀ ਵਾਲੇ ਕੇਸ 'ਚ ਜਦੋਂ ਮੈਨੂੰ 2021 ਵਿੱਚ ਇਨਵੈਸਟੀਗੇਟ ਕਰ ਰਹੇ ਸੀ ਦਿੱਲੀ, ਪੰਕਜ ਗੁਪਤਾ ਇੱਕ ਇਹਨਾਂ ਦਾ ਸੈਕਟਰੀ ਹੈ, ਕੇਜਰੀਵਾਲ ਦਾ ਚੇਲਾ, ਉਹ ਮੇਰੇ ਖਿਲਾਫ ਈਡੀ ਨੂੰ ਵੀ ਬਿਆਨ ਦੇ ਕੇ ਆਇਆ। ਅਗਰ ਈਡੀ ਨੂੰ ਗਲਤ ਸਮਝਦੇ ਸੀਗੇ ਕਿ ਈਡੀ ਬਿਲਕੁਲ ਬਦਲਾਖੋਰੀ ਕਰ ਰਹੀ ਹੈ, ਤਾਂ ਫਿਰ ਮੇਰੇ ਖਿਲਾਫ ਪੰਕਜ ਗੁਪਤਾ ਨੇ ਕਿਉਂ ਬਿਆਨ ਦਿੱਤਾ ਈਡੀ ਦੇ ਮਨੀ ਲਾਂਡਰਿੰਗ ਦੇ ਕੇਸ ਵਿੱਚ? ਇਸ ਕਰਕੇ ਇੱਥੋਂ ਸਾਫ਼ ਹੋ ਗਿਆ ਵਾ ਕਿ ਕੇਜਰੀਵਾਲ, ਉਹ ਕੀ ਕਹਿੰਦੇ ਹੁੰਦੇ, ਸਿਲੈਕਟਿਵ ਆ। ਜਦੋਂ ਉਹਨਾਂ ਨੂੰ ਸੂਟ ਕਰਦਾ, ਈਡੀ ਨੂੰ ਮੇਰੇ ਖਿਲਾਫ ਯੂਜ਼ ਕਰ ਲੈਂਦੇ ਨੇ, ਜਦੋਂ ਉਹਨਾਂ ਨੂੰ ਸੂਟ ਨਹੀਂ ਕਰਦਾ ਤੇ ਈਡੀ ਨੂੰ ਭੰਡ ਕੇ ਤੇ ਮੋਦੀ ਦੀ ਏਜੰਸੀ ਕਰਾਰ ਦਿੰਦੇ ਨੇ। ਫੈਸਲਾ ਆਫ ਕੋਰਸ ਤੁਸੀਂ ਕਰਨਾ, ਮੈਂ ਤਾਂ ਤੁਹਾਨੂੰ ਇੱਥੇ ਸੰਗਰੂਰ ਵਿੱਚ ਇਲੈਕਸ਼ਨ ਲੜ ਰਿਹਾ, ਤਾਂ ਕਰਕੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ। ਔਰ ਸੰਗਰੂਰ ਦੇ ਲੋਕਾਂ ਨੂੰ ਵੀ ਮੈਂ ਕਹੂੰਗਾ, ਵੋਟਰਸ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਮੈਂ ਇਹਨਾਂ ਨੂੰ ਅੰਦਰੋਂ ਬਾਹਰੋਂ ਜਾਣਦਾ ਅੱਛੀ ਤਰ੍ਹਾਂ ਨਾਲ, ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ, ਬਹੁਤ ਹੀ ਜ਼ਿਆਦਾ ਦੋਗਲੇ ਬੰਦੇ ਨੇ। ਔਰ ਕੱਲ੍ਹ ਜਸਟਿਸ ਜ਼ੋਰਾ ਸਿੰਘ ਨੇ, ਸੁਣੋ, ਜਸਟਿਸ ਜ਼ੋਰਾ ਸਿੰਘ ਰਿਟਾਇਰਡ ਜੱਜ, ਜਿਨ੍ਹਾਂ ਨੇ ਅਕਾਲੀ ਦਲ ਵੇਲੇ ਪਹਿਲੀ ਰਿਪੋਰਟ ਤਿਆਰ ਕੀਤੀ ਸੀ ਬਰਗਾੜੀ ਦੀ ਔਰ ਬਹਿਬਲ ਕਲਾਂ ਦੇ ਕਤਲਾਂ ਦੀ, ਇਹਨਾਂ ਨੇ, ਆਮ ਆਦਮੀ ਪਾਰਟੀ ਨੇ 2019 ਚ ਜਸਟਿਸ ਜ਼ੋਰਾ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ ਲੋਕ ਸਭਾ ਦਾ ਜਲੰਧਰ ਰਿਜ਼ਰਵ ਸੀਟ ਤੋਂ। ਪਰਸੋਂ ਚੌਥ ਜਸਟਿਸ ਜ਼ੋਰਾ ਸਿੰਘ ਪਬਲਿਕ ਡੋਮੇਨ ਚ ਆਏ, ਉਹ ਕਹਿੰਦੇ ਮੈਂ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਬੇਨਤੀ ਕਿ ਜਿਹੜੀ ਮੇਰੀ ਰਿਪੋਰਟ ਹੈ ਜਸਟਿਸ ਜ਼ੋਰਾ ਸਿੰਘ ਦੀ ਬੇਅਦਬੀਆਂ ਦੀ ਤੇ ਬਹਿਬਲ ਕਲਾਂ ਦੇ ਕਤਲ ਰਿਪੋਰਟ, ਉਸ ਨੂੰ ਪਬਲਿਕ ਤਾਂ ਕਰ ਦਿਓ। ਕਹਿੰਦੇ ਜੀ ਇਹ ਕੋਈ ਖਾਸ ਮੁੱਦਾ ਨਹੀਂ ਹੈ। ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਬਹਿਬਲ ਕਲਾਂ ਦੇ ਵਿੱਚ ਹੋਏ ਦੋ ਕਤਲ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਕੋਈ ਮੁੱਦਾ ਨਹੀਂ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪੋਲੀਟੀਕਲ ਮੁੱਦਾ ਸੀ ਇਹਨਾਂ ਵਾਸਤੇ, ਅੱਜ ਉਹਦੀ ਰੈਲੇਵੈਂਸ ਇਹ ਨਹੀਂ ਸਮਝਦੇ। ਇਸ ਕਰਕੇ ਪੰਜਾਬ 'ਚ ਮੈਂ ਕਹਿਣਾ ਚਾਹੁੰਦਾ, ਔਰ ਇਹਨਾਂ ਨੇ ਕੀ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਾਓ, ਅਸੀਂ 24 ਘੰਟੇ 'ਚ 24 ਘੰਟੇ 'ਚ ਬੇਅਦਬੀਆਂ ਦਾ ਮਸਲਾ ਹੱਲ ਕਰਾਂਗੇ। ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ, ਜਿਹੜਾ ਇਲੈਕਸ਼ਨ ਲੜਿਆ ਸੀ 2019 ਚ ਲੋਕ ਸਭਾ ਜਲੰਧਰ ਤੋਂ, ਉਹ ਵੀ ਵਿਚਾਰਾ ਧੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਹਾ, ਕਹਿ ਰਿਹਾ ਕਿ ਝੂਠੇ ਨੇ, ਦੋਗਲੇ ਨੇ। ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਕੰਮ ਕੀਤਾ।